ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਬ੍ਰਾਜ਼ੀਲ ਨੂੰ ਦਿੱਤਾ ਵੱਡਾ ਝਟਕਾ, ਨਵਾਂ ਟੈਕਸ ਲਗਾਉਣ ਦਾ ਕਰ ਦਿੱਤਾ ਵੱਡਾ ਐਲਾਨ। ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਮਨ ਚੀਮਾ। ਤਾਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਅਕਸਰ ਚਰਚਾ ਦੇ ਵਿੱਚ ਰਹਿੰਦੇ ਨੇ ਆਪਣੇ ਟੈਰਿਫ ਨੂੰ ਲੈ ਕੇ, ਜਿੱਥੇ ਲੰਘੇ ਸਮੇਂ ਦੇ ਵਿੱਚ ਉਹਨਾਂ ਦੇ ਵੱਲੋਂ ਕੈਨੇਡਾ ਨੂੰ ਲੈ ਕੇ ਚੀਨ ਨੂੰ ਜਿਹੜੇ ਸਾਰੇ ਪ੍ਰੋਡਕਟਸ ਆਉਂਦੇ ਸੀ ਉਹਨਾਂ ਦੇ ਉੱਪਰ ਟੈਰਿਫ ਲਗਾ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਸਿੱਧੇ ਤੌਰ ਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਜਦੋਂ ਜੋ ਵੀ ਲੋਕ ਉਹਨਾਂ ਦੇ ਇਹਨਾਂ ਫੈਸਲਿਆਂ ਦੀ ਜਿਹੜੀ ਤਿੱਖਿਆ ਕੋਈ ਨਿੰਦਿਆ ਕਰਦੇ ਨੇ ਜਾਂ ਫਿਰ ਇਸ ਦੇ ਉੱਪਰ ਤਿੱਖੀਆਂ ਟਿੱਪਣੀਆਂ ਕਰਦੇ ਨੇ, ਤਾਂ ਫਿਰ ਸਿੱਧੇ ਤੌਰ ਤੇ ਜਿਹੜੇ ਹੁਕਮ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਉਹਨਾਂ ਨੂੰ ਲੈ ਕੇ ਵੀ ਇਸ ਤਰੀਕੇ ਦੇ ਸੁਣਾ ਦਿੱਤੇ ਜਾਂਦੇ ਨੇ ਜਾਂ ਫਿਰ ਉਹਨਾਂ ਦੇ ਉੱਪਰ ਵੀ ਨਵਾਂ ਟੈਕਸ ਲਗਾ ਦਿੱਤਾ ਜਾਂਦਾ। ਅਜਿਹਾ ਹੀ ਕੁਝ ਜਿਹੜਾ ਹੁਣ ਬ੍ਰਾਜ਼ੀਲ ਦੇ ਨਾਲ ਹੋਇਆ, ਤਾਂ ਜਿਹੜੀ ਅਮਰੀਕਾ ਦੀਆਂ ਨਵੀਆਂ ਨੀਤੀਆਂ ਦੇ ਉੱਪਰ ਕੁਝ ਜਿਹੜਾ ਜੋ ਤਿੱਖੇ ਬਿਆਨ ਦਿੱਤੇ ਗਏ ਸੀ ਬ੍ਰਾਜ਼ੀਲ ਦੇ ਰਾਸ਼ਟਰਪਤੀ ਦੁਆਰਾ, ਤਾਂ ਉਹਨਾਂ ਨੂੰ ਜਿਹੜਾ ਇਸ ਗੱਲ ਦਾ ਹੁਣ ਖਮਿਆਜ਼ਾ ਇਹ ਭੁਗਤਣਾ ਪਿਆ ਗਿਆ ਕਿ ਜਿਹੜੇ ਪ੍ਰੋਡਕਟ ਬ੍ਰਾਜ਼ੀਲ ਤੋਂ ਬਣ ਕੇ ਜਿਹੜੇ ਅਮਰੀਕਾ ਦੇ ਵਿੱਚ ਕੁਝ ਜਾਂਦੇ ਸੀ, ਤਾਂ ਉਹਨਾਂ ਦੇ ਉੱਪਰ ਨਵਾਂ ਟੈਕਸ ਲਗਾਉਣ ਦਾ, ਨਵਾਂ ਟੈਰਿਫ ਲਗਾਉਣ ਦਾ ਐਲਾਨ ਕੀਤਾ, 50% ਟੈਰਿਫ ਦਾ ਐਲਾਨ ਕੀਤਾ। ਤਾਂ ਦਰਅਸਲ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਬ੍ਰਾਜ਼ੀਲ ਦੇ ਉੱਪਰ ਸਿੱਧਾ ਹਮਲਾ ਕਰ ਦਿੱਤਾ ਆਜ਼ਾਦ ਦੇ ਉੱਪਰ, ਜਾਣੀ ਕਿ ਜਿਹੜੇ ਇੰਪੋਰਟ ਹੁੰਦੀਆਂ ਨੇ ਜਿਹੜੀਆਂ ਚੀਜ਼ਾਂ ਬ੍ਰਾਜ਼ੀਲ ਤੋਂ ਅਮਰੀਕਾ ਦੇ ਵਿੱਚ, ਉਹਨਾਂ ਦੇ ਉੱਪਰ ਸਿੱਧੇ ਤੌਰ ਤੇ 50% ਟੈਰਿਫ ਲਗਾਉਣ ਦਾ ਐਲਾਨ ਕੀਤਾ। ਤਾਂ ਦਰਅਸਲ ਇਹ ਟੈਕਸ 1 ਅਗਸਤ 2025 ਤੋਂ ਜਿਹੜਾ ਲਾਗੂ ਹੋ ਜਾਵੇਗਾ। ਦਰਅਸਲ ਤੁਸੀਂ ਦੇਖ ਸਕਦੇ ਹੋ ਕਿ 20 ਕੁ ਦਿਨ ਬਾਕੀ ਰਹਿ ਗਏ ਨੇ ਕਿ 20 ਕੁ ਦਿਨਾਂ ਬਾਅਦ ਇਹ ਜਿਹੜਾ ਟੈਕਸ ਹੈ ਲਾਗੂ ਹੋ ਜਾਵੇਗਾ। ਟਰੰਪ ਨੇ ਇਹ ਕਦਮ ਬ੍ਰਾਜ਼ੀਲੀ ਰਾਸ਼ਟਰਪਤੀ ਦੇ ਜਿਹੜੇ ਉਹਨਾਂ ਦੇ ਬਿਆਨੀ ਟਕਰਾਅ ਤੋਂ ਬਾਅਦ ਚੁੱਕਿਆ। ਦਰਅਸਲ ਦੋਨਾਂ ਦੇ ਵਿਚਕਾਰ ਆਪਸ ਦੇ ਵਿੱਚ ਬਿਆਨਬਾਜ਼ੀ ਨੂੰ ਲੈ ਕੇ ਟਕਰਾਅ ਚੱਲ ਰਿਹਾ ਸੀ, ਜਿਸ ਦੇ ਨਾਲ ਜਿਸ ਤਰੀਕੇ ਮੈਂ ਸ਼ੁਰੂਆਤ ਦੇ ਵਿੱਚ ਗੱਲ ਕਰੀਏ ਕਿ ਜੋ ਵੀ ਜਿਹੜੀ ਕੋਈ ਪ੍ਰਤੀਕਿਰਿਆ ਕੋਈ ਇਸ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਜਿਹੜੀਆਂ ਨੀਤੀਆਂ ਦੇ ਖਿਲਾਫ ਦਿੰਦਾ, ਤਾਂ ਫਿਰ ਉਹਨਾਂ ਨੂੰ ਇਸ ਤਰੀਕੇ ਦਾ ਜਿਹੜਾ ਖਮਿਆਜ਼ਾ ਉਹ ਭੁਗਤਣਾ ਪੈਂਦਾ। ਤਾਂ ਹੁਣ ਜਿਹੜਾ ਇਹ ਤਣਾਅ ਤਦ ਵੱਧ ਗਿਆ ਜਦੋਂ ਬ੍ਰਾਜ਼ੀਲ ਦੇ ਰਾਸ਼ਟਰਪਤੀ ਨੇ ਅਮਰੀਕੀ ਨੀਤੀਆਂ ਤੇ ਜਿਹੜੀ ਤਿੱਖੀ ਟਿੱਪਣੀ ਕੀਤੀ। ਜਵਾਬ ਵਜੋਂ ਟਰੰਪ ਨੇ ਨਾਜ਼ੁਕ ਸਬੰਧਾਂ ਦੀ ਪਰਵਾਹ ਕੀਤੇ ਬਿਨਾਂ ਵੱਡੀ ਵਿੱਤੀ ਕਾਰਵਾਈ ਦਾ ਫੈਸਲਾ ਲੈ ਲਿਆ। ਟਰੰਪ ਪਿਛਲੇ ਸਮੇਂ ਦੇ ਵਿੱਚ ਵੀ ਜਿਹੜਾ ਚੀਨ, ਯੂਰਪ, ਕੈਨੇਡਾ ਅਤੇ ਹੋਰ ਦੇਸ਼ਾਂ ਦੇ ਉੱਪਰ ਟੈਰਿਫ ਲਗਾ ਚੁੱਕੇ ਨੇ ਤੇ ਹੁਣ ਬ੍ਰਾਜ਼ੀਲ ਉਸ ਦੀ ਨਿਸ਼ਾਨਦੇਹੀ ਦੇ ਵਿੱਚ ਆ ਚੁੱਕਿਆ। ਪਿਛਲੇ 2 ਸਾਲਾਂ ਦੇ ਵਿੱਚ ਦੋਵਾਂ ਦੇਸ਼ਾਂ ਵਿਚਕਾਰ ਵਪਾਰਕ ਤਣਾਅ ਵਧੇ ਨੇ। ਟਰੰਪ ਐਡਮਿਨਿਸਟ੍ਰੇਸ਼ਨ ਆਪਣੀ ਅਮਰੀਕਾ ਫਸਟ ਨੀਤੀ ਦੀ ਜਿਹੜੇ ਅਧੀਨ ਵਿਦੇਸ਼ੀ ਉਤਪਾਦਾਂ ਦੇ ਉੱਪਰ ਟੈਰਿਫ ਲਗਾ ਰਿਹਾ ਤਾਂ ਜੋ ਜਿਹੜੇ ਅਮਰੀਕੀ ਉਤਪਾਦਾਂ ਨੂੰ ਵਧਾ ਮਿਲ ਸਕੇ। ਬ੍ਰਾਜ਼ੀਲ ਤੋਂ ਆਉਣ ਵਾਲੀਆਂ ਜਿਹੜੀਆਂ ਖਾਣ ਪੀਣ ਦੀਆਂ ਚੀਜ਼ਾਂ ਜਾਂ ਫਿਰ ਲੋਹਾ ਜਾਂ ਫਿਰ ਹੋਰ ਜਿਹੜੀਆਂ ਆਟੋਮੋਟਿਵ ਉਤਪਾਦ ਨੇ, ਉਹਨਾਂ ਦੇ ਉੱਪਰ ਨਵੇਂ ਇਸ ਟੈਕਸ ਦੇ ਦਾਇਰੇ ਦੇ ਵਿੱਚ ਆਉਣਗੇ। ਟੈਰਿਫ ਅਮਰੀਕਾ ਦੇ ਵਿੱਚ ਬ੍ਰਾਜ਼ੀਲੀ ਉਤਪਾਦਾਂ ਦੀ ਕੀਮਤ ਵਧਾ ਸਕਦੇ ਨੇ, ਜਿਸ ਦੇ ਨਾਲ ਉਪਭੋਗਤਾਵਾਂ ਨੇ ਜਿਹੜਾ ਵਾਧੂ ਭਾਅ ਜਿਹੜਾ ਉਹਨਾਂ ਨੂੰ ਭੁਗਤਾਨ ਕਰਨਾ ਪੈ ਸਕਦਾ। ਤੇ ਦੂਜੇ ਪਾਸੇ ਫੈਸਲਾ ਬ੍ਰਾਜ਼ੀਲ ਦੇ ਨਿਰਯਾਤ ਉਦਯੋਗ ਨੂੰ ਵੀ ਵੱਡਾ ਝਟਕਾ ਦੇ ਸਕਦਾ। ਯਾਨੀ ਕਿ ਸਿੱਧੇ ਤੌਰ ਤੇ ਜਿਹੜੀਆਂ ਹੁਣ ਤੱਕ ਦੀਆਂ ਜਿਹੜੀਆਂ ਅਮਰੀਕਾ ਫਸਟ ਦੀਆਂ ਨੀਤੀਆਂ ਨੇ ਜਾਂ ਫਿਰ ਹੋਰ ਵੀ ਜਿਹੜੀਆਂ ਅਮਰੀਕਾ ਨੂੰ ਲੈ ਕੇ ਡੋਨਲਡ ਟਰੰਪ ਜਿਹੜੀਆਂ ਨੀਤੀਆਂ ਬਣਾ ਰਹੇ ਨੇ, ਤਾਂ ਇਹਨਾਂ ਨੀਤੀਆਂ ਦੇ ਉੱਪਰ ਬਿਆਨਬਾਜ਼ੀ ਜਿਹੜੀ ਬ੍ਰਾਜ਼ੀਲ ਦੇ ਰਾਸ਼ਟਰਪਤੀ ਕਰਦੇ ਨੇ ਤੇ ਉਸੇ ਦਾ ਹੁਣ ਖਮਿਆਜ਼ਾ ਵੀ ਭੁਗਤਣਾ ਪੈ ਰਿਹਾ ਕਿ 50% ਜਿਹੜਾ ਟੈਰਿਫ ਅਮਰੀਕੀ ਰਾਸ਼ਟਰਪਤੀ ਨੇ ਲਗਾ ਦਿੱਤਾ ਕਿ ਜਿਹੜੇ ਵੀ ਪ੍ਰੋਡਕਟ ਹੁਣ ਬ੍ਰਾਜ਼ੀਲ ਤੋਂ ਅਮਰੀਕਾ ਆਉਣਗੇ, 1 ਅਗਸਤ 2025 ਤੋਂ ਉਹਨਾਂ ਦੇ ਉੱਪਰ 50% ਟੈਰਿਫ ਲੱਗੇਗਾ।